ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope so ਤੁਸੀਂ ਸਾਰੇ ਜਾਣੇ ਵਧੀਆ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਲਈ ਕੁਝ ਕੁ ਪਲੇਨ ਸੂਟ ਲੈ ਕੇ ਆਈ ਹਾਂ। ਉਮੀਦ ਆ ਕਿ ਤੁਹਾਨੂੰ ਮੇਰੇ ਸੂਟ ਪਸੰਦ ਆਉਣਗੇ। ਜਿਵੇਂ ਤੁਸੀਂ ਮੇਰੀ ਪਹਿਲੀ ਵੀਡੀਓ ਨੂੰ ਵੀ ਪਸੰਦ ਕੀਤਾ, ਉਵੇਂ ਹੀ ਇਹਨਾਂ ਵੀਡੀਓ ਨੂੰ ਵੀ ਪਸੰਦ ਕਰੋਗੇ। ਸੋ ਅੱਜ ਮੈਂ ਤੁਹਾਨੂੰ ਦਿਖਾਉਣੀ ਆ ਕੁਝ ਕੁ ਪਲੇਨ ਸੂਟ। ਸਟੱਫ ਬਹੁਤ ਵਧੀਆ ਰਹੇਗਾ, ਕੁਛ ਵੀ ਇਹ ਨਹੀਂਗਾ ਕਿ ਇੱਕ ਵਨ ਵਾਸ਼ ਦੇ ਨਾਲ ਹੀ ਖਰਾਬ ਹੋ ਜਾਏਗਾ, ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈਗੀ। ਵਧੀਆ ਸਾਫ ਸੁਥਰਾ ਨੀਟ ਐਂਡ ਕਲੀਨ ਆਪਾਂ ਕੰਮ ਕਰ ਰਹੇ ਹਾਂ ਤੇ ਤੁਹਾਨੂੰ ਵਧੀਆ ਹੀ ਸਟੱਫ ਮਿਲੇਗਾ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਫੇਰ ਕਹਿਣੀ ਆ, ਜਿਵੇਂ ਅੱਗੇ ਕਹਿੰਦੀ ਹੁੰਦੀ ਆ ਕਿ ਜਿਹੜੀ ਉਹ ਘੰਟੀ ਹੁੰਦੀ ਆ, ਬੈਲ ਆਈਕੋਨ ਆ, ਉਹਨੂੰ ਜ਼ਰੂਰ ਦਬਾਇਓ, ਜ਼ਰੂਰ ਪ੍ਰੈਸ ਕਰਿਓ। ਉਹਦੇ ਨਾਲ ਇਹ ਹੋਏਗਾ ਕਿ ਜਿਹੜੀਆਂ ਵੀ ਮੈਂ ਵੀਡੀਓ ਅਪਲੋਡ ਕਰਿਆ ਕਰਾਂਗੀ, ਉਹ ਤੁਹਾਡੇ ਤੱਕ ਪਹੁੰਚ ਜਾਇਆ ਕਰਨਗੀਆਂ, ਉਹਦੀ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਜਾਇਆ ਕਰੇਗੀ। ਨਹੀਂ ਤਾਂ ਇੱਦਾਂ ਦਾ ਪਤਾ ਹੀ ਨਹੀਂ ਚੱਲਦਾ ਹੈਗਾ ਕਿ ਕਿਹਦੀ ਵੀਡੀਓ ਕਿਵੇਂ ਹੁਣ ਅਪਲੋਡ ਹੋਈ ਜਾਂ ਨਹੀਂ ਹੋਈ। ਸੋ ਪਲੀਜ਼ ਰਿਕੁਐਸਟ ਆ, ਮੇਰੀ ਵੀਡੀਓ ਨੂੰ ਲਾਈਕ ਐਂਡ ਸਬਸਕ੍ਰਾਈਬ ਮੇਰੇ ਚੈਨਲ ਨੂੰ ਕਰ ਲਵੋ ਤੇ ਸ਼ੇਅਰ ਜ਼ਰੂਰ ਕਰਿਓ ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੋਵੇ ਤੇ। ਚਲੋ ਆਪਾਂ ਜ਼ਿਆਦਾ ਟਾਈਮ ਨਹੀਂ ਵੇਸਟ ਕਰਦੇ, ਆਪਾਂ ਹੁਣ ਤੁਹਾਨੂੰ ਆਪਣੇ ਸੂਟ ਦਿਖਾਉਂਦੇ ਹਾਂ। ਤੇ ਤੁਸੀਂ ਕੋਈ ਵੀ ਸੂਟ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਬਾਈ ਕਰ ਸਕਦੇ ਹੋ। ਡਿਲੀਵਰੀ ਚਾਰਜਿਸ ਐਕਸਟਰਾ ਲੱਗਣਗੇ ਤੇ ਜੋ ਵੀ ਤੁਹਾਨੂੰ ਪਸੰਦ ਹੋਏ ਤੁਸੀਂ ਮੈਨੂੰ ਦੱਸ ਸਕਦੇ ਹੋ ਤੇ ਤੁਸੀਂ ਬਾਈ ਕਰ ਸਕਦੇ ਹੋ। ਸਟੱਫ ਬਹੁਤ ਵਧੀਆ, ਅੱਖਾਂ ਬੰਦ ਕਰਕੇ ਲੈ ਲਿਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਬਹੁਤ ਸੋਹਣਾ ਸਟੱਫ ਆਏਗਾ। ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਸਟੱਫ। ਆਹ ਮੇਰੇ ਕੋਲ ਹੈਗਾ ਹੈ ਕੈਮਰਿਕ ਕਾਟਨ ਦਾ ਸੂਟ। ਬਹੁਤ ਸੋਹਣਾ ਸਟੱਫ ਹੈ, ਬਹੁਤ ਵਧੀਆ ਵਾ ਇਹ, ਤੁਹਾਨੂੰ ਬਹੁਤ ਵਧੀਆ ਸਟੱਫ ਹੈ। ਬਟ ਤੁਹਾਨੂੰ ਇਸ ਚੀਜ਼ ਦਾ ਪਤਾ ਹੈ ਕਿ ਕੈਮਰਿਕ ਕਾਟਨ ਥੋੜ੍ਹੀ ਜਿਹੀ ਪਤਲੀ ਹੁੰਦੀ ਹੈ ਤੇ ਇਹਦੇ ਥੱਲੇ ਲਾਈਨਿੰਗ ਲੱਗਦੀ ਆ। ਕੈਮਰਿਕ ਕਾਟਨ ਹੈ, ਇਹਦੇ 'ਚ ਤੁਹਾਨੂੰ ਕਲਰ ਸਾਰੇ ਮਿਲ ਜਾਣਗੇ, ਜਿਹੜਾ ਵੀ ਤੁਸੀਂ ਕਲਰ ਲੈਣਾ ਚਾਹੁੰਦੇ ਹੋ। ਬਹੁਤ ਸੋਹਣਾ ਸਟੱਫ ਹੈ, ਬਹੁਤ ਜ਼ਿਆਦਾ ਸੋਫਟ ਆ, ਬਹੁਤ ਵਧੀਆ ਸਟੱਫ ਹੈ ਤੇ ਇਹ ਤੁਸੀਂ ਬਾਈ ਕਰ ਸਕਦੇ ਹੋ। ਇਹ ਆ 800 ਰੁਪਏ ਦਾ ਸੂਟ ਹੈ ਜੀ, ਬਹੁਤ ਸੋਹਣਾ ਵਾ। ਇਹ 800 ਰੁਪਏ ਦਾ ਸੂਟ ਆ, ਡਿਲੀਵਰੀ ਚਾਰਜਿਸ ਐਕਸਟਰਾ ਰਹਿਣਗੇ ਜੀ। ਓਕੇ, ਕਲਰ ਤੁਸੀਂ ਇਹਦੇ ਵਿੱਚ ਜਿਹੜਾ ਵੀ ਚਾਹੋ ਉਹੀ ਕਲਰ ਲੈ ਸਕਦੇ ਹੋ। ਇੱਕ ਆ ਮੇਰੇ ਕੋਲ ਹੈ ਜੀ ਮਰਬਰੀ ਕਾਟਨ। ਇੱਕ ਤਾਂ ਆਇਆ ਨਾ ਬਰਬਰੀ ਕਾਟਨ, ਇਹ ਆ ਜੀ ਮਰਬਰੀ ਕਾਟਨ। ਬਹੁਤ ਸੋਹਣਾ ਸਟੱਫ ਹੈ, ਬਹੁਤ ਸੌਫਟ ਹੈ। ਦੇਖੋ ਇਹਨੂੰ, ਦੇਖੋ ਇਸ ਤਰ੍ਹਾਂ ਵੀ ਜਿਵੇਂ ਮਰਜ਼ੀ, ਵਿਦਆਊਟ ਲਾਈਨਿੰਗ ਤੋਂ ਇਹ ਸੂਟ ਬਣੇਗਾ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਮੈਂ ਤੇ ਐਸੇ ਹੀ ਸਟੱਫ ਤੇ ਕਾਫੀ ਸੂਟ ਵਰਕ ਕੀਤੇ ਨੇ। ਇਹ ਮੈਨੂੰ ਬਹੁਤ ਪਸੰਦ ਹੈ, ਮੇਰਾ ਫੇਵਰੇਟ ਸਟੱਫ ਇਹੀ ਆ ਜੀ। ਇਹਨੂੰ ਨੇੜੇ ਤੁਸੀਂ ਦੇਖੋ, ਇਹਦੇ 'ਚ ਥੋੜ੍ਹਾ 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 ਨਾ ਜਿਵੇਂ ਚੈੱਕ ਟਾਈਪ ਬਣਿਆ ਹੋਇਆ, ਬਟ ਇਹ ਬਿਲਕੁਲ ਵੀ ਪਤਲਾ ਨਹੀਂ ਹੈਗਾ ਗਾ, ਵਿਦਆਊਟ ਲਾਈਨਿੰਗ ਬਣੇਗਾ। ਕਾਟਨ ਹੈ, ਗਰਮੀਆਂ ਵਾਲਾ ਸਟੱਫ ਆ। ਤੇ ਇਹ ਕਲਰ ਨਾ ਇਹਨੂੰ ਆਪਾਂ ਪਿੰਕ ਕਹਿ ਸਕਦੇ ਹਾਂ, ਨਾ ਇਹਨੂੰ ਆਪਾਂ ਗਾਜਰੀ ਕਹਿ ਸਕਦੇ ਹਾਂ। ਇਹ ਲਾਈਟ ਜਿਹੀ ਸ਼ੇਡ ਹੈ, ਇੰਗਲਿਸ਼ ਸ਼ੇਡ ਹੈ। ਬਹੁਤ ਥੋੜ੍ਹਾ ਜਿਹਾ ਫੋਨ ਦੇ ਵਿੱਚ ਥੋੜ੍ਹਾ ਜਿਹਾ ਡਾਰਕ ਆ ਰਿਹਾ ਜਿਵੇਂ, ਬਟ ਇਸ ਬਹੁਤ ਸੋਹਣਾ ਸਟੱਫ ਹੈ, ਬਹੁਤ ਪਿਆਰਾ ਸਟੱਫ ਹੈ। ਇਹ ਆ ਜੀ 1200 ਦਾ ਸੂਟ, ਇਹ ਤੁਸੀਂ ਬਾਈ ਕਰ ਸਕਦੇ ਹੋ। ਇਹ ਨਹੀਂ ਹੈਗਾ ਕਿ ਜੇ ਅਗਰ ਆਪਣੇ ਸਟੱਫ ਮਹਿੰਗੇ ਨੇ, ਕੋਸਟਲੀ ਨੇ ਥੋੜ੍ਹੇ ਜਿਹੇ, ਤਾਂ ਵਧੀਆ ਨਹੀਂ ਹੋਣਗੇ। ਇਹ ਸਟੱਫ ਆਪਣੇ ਬਹੁਤ ਵਧੀਆ ਨੇ, ਇਸ ਲਈ ਥੋੜ੍ਹੇ ਜਿਹੇ ਕੋਸਟਲੀ ਨੇ। ਅਗਰ ਸਸਤੇ ਸਟੱਫ ਹੁੰਦੇ ਤਾਂ ਉਹ ਥੋੜ੍ਹੇ ਜਿਹੇ, ਤੁਹਾਨੂੰ ਪਤਾ ਹੀ ਆ, ਉਹ ਥੋੜ੍ਹਾ ਜਿਹਾ ਉਹਨਾਂ ਦਾ ਪ੍ਰਾਈਸ ਵੀ ਘੱਟ ਹੁੰਦਾ ਵਾ, ਤੇ ਇਸ ਲਈ ਇਹ ਥੋੜ੍ਹੇ ਜਿਹੇ ਵਧੀਆ। ਇੱਕ ਸਟੱਫ ਇਹ ਵਾਲਾ ਹੈ। ਹਾਂ, ਵੀਡੀਓ 'ਚ ਕਲਰ ਵੈਸੇ ਤਾਂ ਸਹੀ ਆ ਰਹੇ ਨੇ, ਬਟ ਥੋੜ੍ਹਾ ਬਹੁਤ ਤੁਹਾਨੂੰ ਪਤਾ ਹੀ ਆ, ਥੋੜ੍ਹਾ ਬਹੁਤ ਫਰਕ ਪੈ ਜਾਂਦਾ ਵਾ। ਇਹ ਆ reversible cotton, double tone stuff ਵੀ ਇਹਨੂੰ ਕਹਿ ਦਿੰਦੇ ਨੇ, ਡਬਲ ਟੋਨ ਕੱਪੜਾ ਵੀ ਕਹਿ ਦਿੰਦੇ ਨੇ। ਰਿਵਰਸੀਬਲ ਕਾਟਨ ਇਸ ਦਾ ਨਾਮ ਹੈ। ਇਹ ਡਬਲ ਟੋਨ, ਇਹ ਨੀਚੋਂ ਇਹਦਾ ਕਲਰ ਹੋਰ ਹੈ। ਦੇਖੋ, ਇਹ ਇਸ ਤਰ੍ਹਾਂ ਵਾ, ਨੀਚੋਂ ਇਹਦਾ ਕਲਰ ਇਸ ਤਰ੍ਹਾਂ ਵਾ, ਉੱਪਰੋਂ ਇਹਦਾ ਰੀਅਲ ਕਲਰ ਆਹ ਵਾਲਾ ਹੈ। ਬਹੁਤ ਸੋਹਣਾ ਸਟੱਫ ਹੈ, ਇਹ ਵੀ ਬਹੁਤ ਪਿਆਰਾ ਹੈ, ਬਹੁਤ ਜ਼ਿਆਦਾ ਸੌਫਟ ਹੈ, ਬਿਲਕੁਲ ਸੌਫਟ, ਵਿਦਆਊਟ ਲਾਈਨਿੰਗ ਤੋਂ ਬਣੇਗਾ। ਇਸ ਟਾਈਮ ਮੇਰੇ ਕੋਲ ਸਿਰਫ ਇਹੀ ਕਲਰ ਅਵੇਲੇਬਲ ਹੈ, ਬਾਕੀ ਸਭ ਸੇਲ ਹੋ ਗਏ ਨੇ। ਇਹਦੇ 'ਚ ਤੁਹਾਨੂੰ ਇੰਗਲਿਸ਼ ਕਲਰ, ਆਈਸਕ੍ਰੀਮ ਚਾਰਟ ਹੀ ਮਿਲਣਗੇ, ਬਹੁਤ ਪਿਆਰੇ ਨੇ। ਸੋ ਤੁਸੀਂ ਇਹ ਸੂਟ ਨੂੰ ਵੀ ਬਾਈ ਕਰ ਸਕਦੇ ਹੋ। ਤੇ ਇਹ ਸੂਟ ਹੈਗਾ ਹੈ ਜੀ 1100 ਦਾ, ਡਿਲੀਵਰੀ ਚਾਰਜਿਸ ਐਕਸਟਰਾ ਰਹਿਣਗੇ। ਸੋ thank you. ਇਹ ਸੂਟ ਬਹੁਤ ਸੋਹਣਾ ਵਾ, ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਅਗਲਾ ਮੈਂ ਤੁਹਾਨੂੰ ਦਿਖਾਨੀ ਆ, ਇਹ ਆ ਜੀ ਰਾਮਟੈਕਸ ਕਾਟਨ, ਰਾਮਟੈਕਸ ਦਾ ਸੂਟ ਹੈ। ਇਹ ਇਹਦੇ 'ਚ ਥੋੜ੍ਹਾ ਜਿਹਾ ਚੈੱਕ ਵਾ, ਬਹੁਤ ਪਿਆਰਾ ਸੂਟ ਇਹ ਵੀ। ਇਹਦਾ ਕਲਰ ਵੀ ਲਾਈਟ ਲਾਈਟ ਆਈਸਕ੍ਰੀਮ ਜਿਹੀ ਸ਼ੇਡ ਆ। ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਕਲਰ ਹਮੇਸ਼ਾ ਹੀ ਚੇਂਜ ਹੁੰਦਾ, ਮੈਂ ਵਾਰੀ-ਵਾਰੀ ਕਹਿ ਰਹੀ ਹਾਂ ਕਿ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਵਾ, ਬਟ ਬਹੁਤ ਸੋਹਣਾ ਸੂਟ ਹੈ। ਰਾਮਟੈਕਸ ਦਾ ਵਾ, ਉਹ ਤੁਹਾਨੂੰ ਪਤਾ ਹੀ ਆ, ਬ੍ਰਾਂਡ ਸਿਰਾ ਹੀ ਆ ਰਾਮਟੈਕਸ। ਬਿਲਕੁਲ ਸੌਫਟ ਹੈ। ਇਹ ਸੂਟ ਨੂੰ ਤੁਸੀਂ ਬਾਈ ਕਰ ਸਕਦੇ ਹੋ। ਇਸ ਟਾਈਮ ਇਹਦਾ ਵੀ ਮੇਰੇ ਕੋਲ ਸਿਰਫ ਇੱਕ ਹੀ ਕਲਰ ਆ, ਬਾਕੀ ਸਭ ਸੇਲ ਹੋ ਜਾਂਦੇ ਨੇ, ਜਦੋਂ ਆਉਂਦੇ ਨਾਲ ਦੀ ਨਾਲ ਹੀ ਸੇਲ ਹੋ ਜਾਂਦੇ ਨੇ। ਬਟ ਮੈਂ ਵੀਡੀਓ ਫਸਟ ਟਾਈਮ ਬਣਾ ਰਹੀ ਹਾਂ, ਪਹਿਲਾਂ ਮੇਰਾ ਵੀਡੀਓ ਬਣਾਉਣ ਦਾ ਟਾਈਮ ਨਹੀਂ ਸੀ ਲੱਗਦਾ ਸੂਟਸ ਦਾ, ਇਸ ਲਈ ਮੈਂ ਹੁਣ ਵੀਡੀਓ ਬਣਾ ਰਹੀ ਹਾਂ। ਬਹੁਤ ਪਿਆਰਾ ਸਟੱਫ ਹੈ, ਵਿਦਆਊਟ ਲਾਈਨਿੰਗ ਬਣੇਗਾ ਇਹ, ਬਹੁਤ ਸੋਹਣਾ ਹੈ ਜੀ। ਇਹ ਸੂਟ ਤੁਹਾਨੂੰ ਇਹ ਵੀ 1100 ਦਾ, ਵਿਦ ਸ਼ਿਪਿੰਗ ਰਹੇਗੀ। ਹਾਂਜੀ, ਆ ਮੇਰੇ ਕੋਲ ਇੱਕ ਸਟੱਫ ਹੈ, ਬਹੁਤ ਪਿਆਰਾ ਸਟੱਫ ਹੈ, ਮੇਰਾ ਫੇਵਰੇਟ ਸਟੱਫ ਹੈ ਇਹ ਵਾਲਾ। ਅਗਰ ਮੈਂ ਤਾਂ ਤੁਹਾਨੂੰ ਇਹੀ ਸਲਾਹ ਦਿੰਦੀ ਹਾਂ ਕਿ ਅਗਰ ਕਿਸੇ ਨੇ ਵਰਕ ਕਰਵਾਉਣਾ ਹੈ ਗਰਮੀ ਦੇ ਕਾਟਨ ਦੇ ਸੂਟ ਤੇ, ਤਾਂ ਇਸ ਸਟੱਫ ਤੇ ਹੀ ਤੁਸੀਂ ਵਰਕ ਕਰਵਾਓ। ਇੰਨਾ ਜ਼ਿਆਦਾ ਸੋਹਣਾ ਸਟੱਫ ਹੈ ਨਾ ਕਿ ਪੁੱਛੋ ਹੀ ਨਾ ਕੁਛ। ਕਿ ਮੈਂ ਕਹਿ ਰਹੀ ਹਾਂ ਕਿ ਸਭ ਤੋਂ ਜ਼ਿਆਦਾ ਸਿਰਾ ਸਟੱਫ ਇਹੀ ਹੈ ਜੀ। ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਸੌਫਟ, ਬਿਲਕੁਲ ਸੌਫਟ ਹੈ, ਬਿਨਾਂ ਲਾਈਨਿੰਗ ਤੋਂ ਇਹ ਸਟੱਫ ਹੈ। ਕੋਈ ਇਹਦੇ ਤੇ ਲਾਈਨਿੰਗ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ ਗੀ। ਇਹ ਤੁਸੀਂ ਦੇਖੋ, ਇਹਦੇ 'ਚ ਥੋੜ੍ਹਾ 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 ਨਾ ਚੈੱਕ ਬਣਿਆ ਹੋਇਆ ਵਾ, ਤੇ ਬਿਲਕੁਲ ਵੀ ਪਤਲਾ ਨਹੀਂ ਹੈਗਾ ਗਾ ਕਿ ਆਪਾਂ ਨੂੰ ਇਹਦੇ ਵਿੱਚ ਲਾਈਨਿੰਗ ਲਗਾਉਣੀ ਪਏਗੀ। ਬਹੁਤ ਹੀ ਪਿਆਰਾ ਸਟੱਫ ਹੈ। ਮੈਂ ਤਾਂ ਤੁਹਾਨੂੰ ਇਹੀ ਸਲਾਹ ਦਿੰਦੀ ਹਾਂ ਕਿ ਅਗਰ ਤੁਸੀਂ ਗਰਮੀ 'ਚ ਵਰਕ ਕਰਵਾਉਣਾ ਹੈ ਕੋਈ ਵੀ, ਤਾਂ ਤੁਸੀਂ ਇਸ ਸਟੱਫ ਤੇ ਵਰਕ ਕਰਵਾਓ, ਕਿਉਂਕਿ ਇਹ ਬਹੁਤ ਜ਼ਿਆਦਾ ਪਿਆਰਾ ਸਟੱਫ ਹੈ। ਕਿਉਂਕਿ ਅਗਰ ਆਪਾਂ ਵਰਕ ਕਰਵਾਵਾਂਗੇ, ਆਪਾਂ ਪੈਸੇ ਵੀ ਲਗਾਣੇ, ਸਭ ਕੁਛ ਹੈ ਨਾ, ਅਗਰ ਆਪਣਾ ਸਟੱਫ ਹੀ ਨਾ ਵਧੀਆ ਹੋਏਗਾ ਤੇ ਕੋਈ ਫਾਇਦਾ ਨਹੀਂ ਹੈਗਾ। ਇਹਦੇ ਵਿੱਚ ਮੇਰੇ ਕੋਲ ਇਸ ਟਾਈਮ ਦੋ ਕਲਰ ਅਵੇਲੇਬਲ ਨੇ। ਇੱਕ ਮੈਂ ਤੁਹਾਨੂੰ ਦਿਖਾਉਂਦੀ ਹਾਂ, ਇੱਕ ਕਲਰ ਆਹ ਵਾਲਾ ਹੈ, ਪਰਪਲ ਜਿਹਾ ਕਲਰ ਹੈ, ਬਹੁਤ ਪਿਆਰਾ ਵਾ। ਉਸ ਕਲਰ ਨੂੰ ਆਪਾਂ ਨਾ ਤਾਂ ਪਿੰਕ ਕਹਿ ਸਕਦੇ ਹਾਂ, ਨਾ ਗਾਜਰੀ ਕਹਿ ਸਕਦੇ ਹਾਂ, ਉਹ ਇੰਗਲਿਸ਼ ਜਿਹਾ ਕਲਰ ਹੈ, ਵਿੱਚ ਵਾਲੀ ਸ਼ੇਡ ਜਿਹੀ ਆ। ਆਹ ਵੀ ਕਲਰ ਬਹੁਤ ਪਿਆਰਾ ਹੈ। ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਡਾਰਕ ਆ ਰਿਹਾ, ਬਟ ਇਹ ਥੋੜ੍ਹਾ ਜਿਹਾ ਕਲਰ ਲਾਈਟ ਵਾ। ਬਹੁਤ ਪਿਆਰਾ ਕਲਰ ਹੈ ਜੀ। ਇਹਦੇ ਵਿੱਚ ਇੱਕ ਦੋ ਮੇਰੇ ਕੋਲ ਇੱਕ ਇਸ ਟਾਈਮ ਕਲਰ ਅਵੇਲੇਬਲ ਨੇ। ਇੱਕ ਪੀਚ ਕਲਰ ਸੀ, ਉਹ ਸੇਲ ਹੋ ਗਿਆ। ਤੇ ਇਸ ਦਾ ਪ੍ਰਾਈਸ ਹੈ ਜੀ 1200 ਰੁਪਏ ਆ। ਡਿਲੀਵਰੀ ਚਾਰਜਿਸ ਐਕਸਟਰਾ ਰਹਿਣਗੇ। ਬਹੁਤ ਸੋਹਣਾ ਸਟੱਫ ਹੈ, ਤਾਂ ਅੱਖਾਂ ਬੰਦ ਕਰਕੇ ਲੈ ਲਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਗੀ, ਕਿਉਂਕਿ ਇਹ ਸਿਰਾ ਵਾ ਸਾਰਿਆਂ ਸਟੱਫਾਂ ਤੋਂ ਹੁਣ, ਸਭ ਦਾ ਸਿਰਾ ਹੁਣ ਤੱਕ ਦਿਆਂ ਦਾ। ਬਹੁਤ ਪਿਆਰਾ ਕਲਰ ਸਟੱਫ ਹੈ। ਇਹ ਤੁਹਾਨੂੰ ਪਤਾ ਹੀ ਹੈ, ਤੁਸੀਂ ਪਾਇਆ ਹੀ ਹੋਏਗਾ, ਕੈਮਰਿਕ ਕਾਟਨ ਤਾਂ ਆਮ ਹੀ ਚੱਲ ਰਹੀ ਹੈ ਤੇ ਬਹੁਤ ਪਿਆਰਾ ਵਾ। ਇਸ ਦਾ ਪ੍ਰਾਈਸ ਹੈ ਜੀ 800 ਰੁਪਏ। ਤੁਸੀਂ ਕੋਈ ਵੀ ਕਲਰ ਦੇ ਵਿੱਚ ਇਸ ਨੂੰ ਬਾਈ ਕਰ ਸਕਦੇ ਹੋ। ਅੱਗੇ ਆ ਜੀ ਮੇਰੇ ਕੋਲ ਆਹ ਵਾਲਾ। ਮੇਰੇ ਕੋਲ ਕਲਰ ਸਾਰੇ ਲਾਈਟ ਹੀ ਨੇ, ਲਾਈਟ ਹੀ ਮਿਲਣਗੇ ਤੁਹਾਨੂੰ ਜ਼ਿਆਦਾਤਰ, ਕਿਉਂਕਿ ਗਰਮੀ ਦੇ ਸੀਜ਼ਨ ਦੇ ਵਿੱਚ ਹਮੇਸ਼ਾ ਲਾਈਟ ਹੀ ਕਲਰ ਚੱਲਦੇ ਨੇ, ਲਾਈਟ ਕਲਰ ਹੀ ਵਧੀਆ ਲੱਗਦੇ ਨੇ। ਗਰਮੀ ਤਾਂ ਪਹਿਲਾਂ ਹੀ ਇੰਨੀ ਹੁੰਦੀ ਆ। ਇੱਕ ਆਹ ਸਟੱਫ ਆ ਜੀ, ਤੁਸੀਂ ਆਮ ਹੀ ਆਪਣੇ ਨਾਰਮਲ ਸ਼ੋਪਸ ਤੇ ਵੀ ਦੇਖਿਆ ਹੋਏਗਾ। ਇਹ 750 ਦਾ ਸਟੱਫ ਹੈ, ਬਹੁਤ ਸੋਹਣਾ ਸਟੱਫ ਹੈ। ਇਹਦੇ ਥੱਲੇ ਲਾਈਨਿੰਗ ਲਗਵਾ ਲਓ ਤਾਂ ਠੀਕ ਵਾ। ਇਹ ਥੋੜ੍ਹਾ ਜਿਹਾ ਪਤਲਾ ਹੁੰਦਾ ਵਾ, ਜਿਵੇਂ ਨੀਚੋਂ ਮੈਂ ਦੇਖ ਰਹੀ ਹੋਵਾਂਗੀ ਇਹਦੇ ਥੱਲੋਂ ਨੀਚੋਂ ਨਾ, ਇਹ ਥੋੜ੍ਹਾ ਜਿਹਾ ਪਤਲਾ ਹੁੰਦਾ ਵਾ। ਥੋੜ੍ਹੀ ਜਿਹੀ ਇਹਦੇ 'ਚ ਚੈੱਕ ਬਣੀ ਹੋਈ ਆ। ਇਹ ਆਮ ਨੋਰਮਲ ਦੁਕਾਨਾਂ ਤੋਂ ਵੀ ਮਿਲ ਜਾਂਦਾ ਹੈ। ਤੇ ਬਾਕੀ ਜਿਹੜੇ ਉਹ ਵਾਲੇ ਮੈਂ ਦੂਸਰੇ ਪਹਿਲੇ ਸਟੱਫ ਦਿਖਾਏ ਨੇ ਮਰਬਰੀ ਵਾਲੇ, ਉਹ ਤੁਹਾਨੂੰ ਬਹੁਤ ਘੱਟ ਮਿਲਣਗੇ। ਉਹ ਨਿਊ ਹੀ ਚੱਲੇ ਆ ਤੇ ਆਪਾਂ ਲੈ ਕੇ ਆਏ ਆ ਸਭ ਤੋਂ ਪਹਿਲਾਂ ਤੁਹਾਡੇ ਲਈ। ਉਹ ਬਹੁਤ ਸੋਹਣੇ ਸਟੱਫ ਨੇ। ਆ ਵੀ ਤੁਹਾਡੇ ਲਈ, ਆ ਵੀ ਬਹੁਤ ਸੋਹਣਾ ਹੈ। ਅਗਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਾਈ ਕਰ ਸਕਦੇ ਹੋ। ਇਹਦੇ 'ਚ ਵੀ ਮੇਰੇ ਕੋਲ ਸਿਰਫ ਵਨ ਹੀ ਕਲਰ ਆ, ਬਾਕੀ ਸਾਰੇ ਕਲਰ ਸੇਲ ਹੋ ਗਏ ਨੇ। ਸੋ ਉਮੀਦ ਆ ਜੀ ਤੁਹਾਨੂੰ ਮੇਰੀ ਇਹ ਬਣਾਈ ਹੋਈ ਵੀਡੀਓ ਪਸੰਦ ਆਏਗੀ, ਸਟੱਫ ਵਧੀਆ ਲੱਗੇ ਹੋਣਗੇ। ਅਗਰ ਵਧੀਆ ਲੱਗੇ ਤਾਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਸੋ thank you ਜੀ।